ਪਸੰਦ ਹੀ ਨਹੀਂ, ਨਾ ਮੇਰਾ ਕੋਈ ਕੰਮ ਪਸੰਦ ਆਉਂਦਾ। ਜੇ ਮੈਂ ਫੋਨ ਚਲਾ ਲਾਂ ਤਾਂ ਲੜਦੇ ਆ, ਜੇ ਬਾਹਰੋਂ ਕੁਝ ਮੰਗਾ ਲਾਂ ਤਾਂ ਵੀ ਲੜਨ ਲੱਗ ਜਾਂਦੇ। ਜੇ ਮੈਂ ਇਹਨਾਂ ਨੂੰ ਪਸੰਦ ਹੀ ਨਹੀਂ, ਫਿਰ ਇਸ ਘਰ 'ਚ ਰਹਿਣ ਦਾ ਮੇਰਾ ਕੀ ਫਾਇਦਾ?
ਦੇ ਗਿਫਟੀ, ਘਰ ਦੇ ਵੱਡੇ ਕਹਿੰਦੇ ਹੁੰਦੇ ਆ, ਤੂੰ ਇੰਨੀ ਗੌਰ ਨਾ ਕਰਿਆ ਕਰ, ਐਸ ਕੰਨੋਂ ਸੁਣਿਆ ਕਰ, ਐਸ ਕੰਨੋਂ ਕੱਢ ਦਿਆ ਕਰ।
ਵੀਰੇ, ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ, ਇਹ ਤਾਂ ਰੋਜ਼ ਹੀ ਕਹਿੰਦੇ ਆ। ਮੈਂ ਨਹੀਂ ਰੋਜ਼-ਰੋਜ਼ ਸੁਣ ਸਕਦੀ, ਤੁਸੀਂ ਮੈਨੂੰ ਘਰੇ ਲੈ ਜਾਓ ਬਸ।
ਦੇ ਗਿਫਟੀ, ਇਹ ਐਡੀ ਗੱਲ ਹੈ ਨਹੀਂ ਜਿੰਨੀ ਤੂੰ ਬਣਾਈ ਜਾਂਦੀ ਐ। ਨਾਲੇ ਇਹਨਾਂ ਛੋਟੀਆਂ-ਮੋਟੀਆਂ ਗੱਲਾਂ ਕਾਰਨ ਘਰ ਥੋੜੀ ਛੱਡੀ ਦੇ ਹੁੰਦੇ ਆ।
ਵੀਰੇ, ਜੇ ਮੈਂ ਇਸ ਘਰ 'ਚ ਰਹੀ ਨਾ, ਜਾਂ ਮੈਂ ਆਪ ਜ਼ਹਿਰ ਖਾ ਕੇ ਮਰ ਜਾਣਾ ਤੇ ਜਾਂ ਮੰਮੀ ਨੂੰ ਜ਼ਹਿਰ ਪਾ ਕੇ ਮਾਰ ਦੇਣਾ।
ਕਮਲੀ ਹੋ ਗਈ ਤੂੰ? ਜੇ ਆਪ ਜ਼ਹਿਰ ਖਾ ਕੇ ਮਰ ਜਾਏਂਗੀ, ਕਿਸੇ ਦਾ ਕੀ ਲਏਂਗੀ? ਤੇ ਜੇ ਮਾਤਾ ਨੂੰ ਜ਼ਹਿਰ ਦੇ ਦੇਂਗੀ, ਸਾਰੀ ਉਮਰ ਜੇਲ੍ਹ 'ਚ ਬੈਠੀ ਰਹੇਂਗੀ।
ਵੀਰੇ, ਹੋਰ ਕੀ ਕਰਾਂ, ਕਿੱਥੇ ਜਾਵਾਂ?
ਕੋਈ ਨਾ, ਹੈਗਾ ਇਹਦਾ ਹੱਲ ਵੀ ਮੇਰੇ ਕੋਲ ਇੱਕ।
ਕੀ?
ਹੱਲ।
ਆ ਕੀ ਆ?
ਉਹ ਦੱਸਦਾ, ਪਹਿਲਾਂ ਇਹਨੂੰ ਲੁਕੋ ਲਾ।
ਆ ਕੀ ਆ ਵੀਰੇ?
ਜਦੋਂ ਵੀ ਤੂੰ ਤੇਰੀ ਸੱਸ ਨੂੰ ਰੋਟੀ ਫੜਾਵੇਂ, ਇਸ ਦਵਾਈ ਦੀਆਂ ਦੋ ਦੋ ਬੂੰਦਾਂ ਸਵੇਰ ਸ਼ਾਮ ਤੇਰੀ ਸੱਸ ਦੀ ਸਬਜ਼ੀ 'ਚ ਪਾ ਦੇਣੀ ਹੈ।
ਵੀਰੇ, ਇਹਦੇ ਨਾਲ ਕੀ ਹੋਊਗਾ?
ਇਹਦੇ ਨਾਲ ਇਹਦੇ ਨਾਲ ਤੇਰੀ ਸੱਸ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਮਰ ਜਾਣਾ। ਬਸ ਇੱਕ ਗੱਲ ਦਾ ਖਿਆਲ ਰੱਖੀ, ਇਹਨਾਂ ਤਿੰਨ।